ਪੰਜਾਬ ਪੁਲਿਸ ਵੱਲੋਂ ਲਗਾਤਾਰ ਜਿਹੜੇ ਨਸ਼ਾ ਵੇਚਣ ਵਾਲੇ ਹੈ ਉਹਨਾਂ ਦੀ ਪ੍ਰਾਪਰਟੀਆਂ ਨੂੰ ਕੋਰਟ ਕੇ ਆਦੇਸ਼ ਦੇ ਨਾਲ ਅਟੈਚ ਕੀਤਾ ਜਾ ਰਿਹਾ ਹੈ ਔਰ ਉਸ ਦੇ ਨਾਲ ਅਸੀਂ ਪਹੁੰਚੇ ਹਾਂ ਸਮਾਣਾ ਦੇ ਪਿੰਡ ਹੈ ਮਰੋੜੀ, ਸਮਾਣਾ ਸਦਰ ਦਾ ਪਿੰਡ ਹੈ, ਜਿੱਥੇ ਡੀਐਸਪੀ ਸਮਾਣਾ ਜੀਐਸ ਸਿਕੰਦ ਅਤੇ ਸ- ਸਦਰ ਇੰਚਾਰਜ ਅਵਤਾਰ ਸਿੰਘ ਦੀ ਟੀਮ ਇੱਥੇ ਪਹੁੰਚੀ ਹੈ। ਨੋਟਿਸ ਲਾਇਆ ਜਿਹੜਾ ਮੰਨ ਲਓ ਜਿਹੜੀ ਪ੍ਰਾਪਰਟੀ ਹੈ। ਡੀਐਸਪੀ ਸਮਾਣਾ ਜੀਐਸ ਸਿਕੰਦ ਜੀ ਨੇ ਜਾਣਕਾਰੀ ਦਿੱਤੀ ਕਿ ਇਹ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੀ ਪ੍ਰਾਪਰਟੀ ਨੂੰ ਕੋਰਟ ਕੇ ਆਦੇਸ਼ ਦੇ ਪੰਜਾਬ ਸਰਕਾਰ ਪੰਜਾਬ ਪੁਲਿਸ ਵੱਲੋਂ ਉਸ ਨੂੰ ਫ੍ਰੀਜ਼ ਕੀਤਾ ਜਾ ਰਿਹਾ ਹੈ। ਇਸ ਪ੍ਰਾਪਰਟੀ ਨੂੰ ਜਿਹੜਾ ਮਾਲਿਕ ਹੈ ਉਹ ਵੇਚ ਨਹੀਂ ਸਕਦਾ ਔਰ ਇਸ ਤਰ੍ਹਾਂ ਔਰਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਇਸ ਕੰਮ ਨੂੰ ਛੱਡ ਕੇ ਆਪਣੇ ਦੂਜੇ ਪਾਸੇ ਲੱਗੋ।
ਇਹ ਪ੍ਰਾਪਰਟੀ ਇਹਨਾਂ ਦਾ ਘਰ ਆ, ਇੰਦਰਜੀਤ ਸਿੰਘ ਸਨ of Krishan Singh, ਇਹ ਮਰੋੜੀ ਪਿੰਡ ਦੇ ਰਹਿਣ ਵਾਲੇ ਨੇ। ਇਹਨਾਂ ਤੇ ਚਾਰ ਮੁਕੱਦਮੇ ਦਰਜ ਨੇ ਐਨਡੀਪੀਐਸ ਦੇ।
ਹੂੰ
ਜਿਹੜਾ ਅਸੀਂ ਪ੍ਰਾਪਰਟੀ ਫਰੀਜ਼ ਕੀਤੀ ਹੈ, ਇਹਦੀ ਕੀਤੀ ਹੈ ਸਤਾਹਠ ਨੰਬਰ ਮੁਕੱਦਮੇ 'ਚ, ਜਿਹੜਾ ਕਿ ਦੋ ਹਜ਼ਾਰ ਚੌਵੀ ਦਾ ਕਮਰਸ਼ੀਅਲ ਕੁਆਂਟੀਟੀ 'ਚ ਸੱਠ ਕਿਲੋ ਭੁੱਕੀ ਰਿਕਵਰ ਹੋਈ ਸੀ ਇਹਦੇ ਤੋਂ, ਜਿਸ ਤੋਂ ਅਸੀਂ ਕੰਪੀਟੈਂਟ ਅਥਾਰਟੀ ਤੋਂ ਕਰਵਾ ਕੇ ਕੇਸ ਸਾਰਾ ਇਹਦੀ ਪ੍ਰਾਪਰਟੀ ਫਰੀਜ਼ ਕਰਨ ਦੇ ਆਰਡਰ ਲਿਆਏ ਆ, ਜਿਹਦੀ ਅੱਜ ਅਸੀਂ ਕਾਰਵਾਈ ਕੀਤੀ ਹੈ ਇੱਥੇ ਤੇ ਉਹਨਾਂ ਦੇ ਇੱਥੇ ਚਿਪਕਾਇਆ, ਨੋਟਿਸ ਚਿਪਕਾਇਆ।
ਹੂੰ ਹਾਂ, ਕਿੰਨੀ ਕੀਮਤ ਹੋਣੀ ਇਸ ਦੀ?
ਤੇ ਇਹਦੀ ਟੋਟਲ ਕੀਮਤ ਹੈਗੀ ਚੌਂਹਠ ਲੱਖ ਅਠਾਹਠ ਹਜ਼ਾਰ ਪੰਜ ਸੌ ਰੁਪਇਆ।
ਹਾਂ, ਇਸ ਤੋਂ ਪਹਿਲੇ ਕਿ ਆਪਾਂ ਤੁਸੀਂ ਪਹਿਲੇ ਵੀ ਲਾਇਆ ਥਾ ਕਿਸਾਨ ਸਟੇਸ਼ਨ ਤੇ, ਉਹ ਕਿੰਨ ਕਿੰਨੇ ਕੁ ਹੋ ਚੁੱਕੇ ਹੋਣਗੇ?
ਅਸੀਂ ਜਿੰਨੇ ਵੀ ਡਰੱਗ ਸਮਗਲਰਸ ਨੇ, ਪੰਜਾਬ ਸਰਕਾਰ ਦੇ ਹੁਕਮਾਂ ਦੇ ਮੁਤਾਬਿਕ, ਡੀਜੀ ਸਰ ਦੇ ਹੁਕਮਾਂ ਦੇ ਮੁਤਾਬਿਕ ਤੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਡਾਕਟਰ ਨਾਨਕ ਸਿੰਘ ਜੀ ਦੀ ਦਿਸ਼ਾ ਨਿਰਦੇਸ਼ 'ਚ ਜਿੰਨੇ ਵੀ ਡਰੱਗ ਸਮਗਲਰ ਨੇ, ਸਾਰਿਆਂ ਦੇ ਹੀ ਅਸੀਂ ਪ੍ਰਾਪਰਟੀ ਮੁਹਿੰਮ ਸਟਾਰਟ ਕੀਤੀ ਹੈ। ਜਿਹੜੇ ਵੀ ਉਹਨਾਂ ਨੇ ਡਰੱਗਸ ਰਾਹੀਂ ਪ੍ਰਾਪਰਟੀ ਚਾਹੇ ਮੂਵੇਬਲ ਬਣਾਈ ਹੈ, ਚਾਹੇ ਇਮੂਵੇਬਲ ਬਣਾਈ ਹੈ, ਉਹ ਸਾਰੀ ਅਸੀਂ ਫਰੀਜ਼ ਕਰ ਰਹੇ ਹਾਂ। ਅਸੀਂ ਜਿਹੜੀ ਵੀ ਕਾਰਵਾਈ ਬਣਦੀ ਆ, ਨਹੀਂ ਨਹੀਂ, ਅਸੀਂ ਜਿਹੜੀ ਵੀ ਕਾਰਵਾਈ ਹੈ ਡਰੱਗ ਸਮਗਲਰ ਦੇ ਖਿਲਾਫ, ਅਸੀਂ ਵੱਡੀ ਲੈਵਲ 'ਤੇ ਇੱਕ ਸਪੈਸ਼ਲ ਸਰਕਾਰ ਵੱਲੋਂ ਮੁਹਿੰਮ ਛੇੜੀ ਗਈ ਹੈ।
ਕੋਈ ਰਿਪੋਰਟਾਂ ਲਿਖ ਕੇ ਭੇਜੋਗੇ ਕੋਈ ਹੈ
ਜਲਦੀ ਜਿੰਨੇ ਡਰੱਗ ਸਮਗਲਰ ਨੇ, ਸਾਰਿਆਂ ਦੀ ਪ੍ਰਾਪਰਟੀ ਫਰੀਜ਼ ਕੀਤੀ ਜਾਊਗੀ ਤੇ ਜਿਹੜੇ ਵੀ ਕੋਈ ਬਾਹਰ ਨੇ ਤੇ ਹਰ ਵੀ ਡਰੱਗਸ ਦਾ ਕੰਮ ਕਰ ਰਹੇ ਨੇ, ਬਹੁਤ ਜਲਦੀ ਉਹ ਜੇਲ੍ਹ ਦੇ ਅੰਦਰ ਹੋਣਗੇ। ਜੋ ਬਣਦੀ ਕਾਰਵਾਈ ਹੈ ਉਹਨਾਂ ਦੇ ਖਿਲਾਫ ਕੀਤੀ ਜਾਊਗੀ।
ਜਿਸ ਤੇ ਆਪਾਂ ਨੋਟਿਸ ਲਿਆ, ਇਹ ਬੰਦਾ ਕਿੱਥੇ ਇਸ ਟਾਈਮ ਰਹਿ ਰਿਹਾ ਹੈ? ਮੰਨ ਲਓ ਜੇਲ੍ਹ 'ਚ ਹੈ, ਬਾਹਰ ਹੈ, ਕਿਸ ਤਰ੍ਹਾਂ ਹੈ?
ਇਹਦੀ ਜ਼ਮਾਨਤ ਹੋ ਗਈ ਸੀ ਹੁਣ ਜੀ, ਅਸੀਂ ਫਰੀਜ਼ ਕਰਤਾ ਹੁਣ।
ਲੇਕਿਨ ਪ੍ਰਾਪਰਟੀ ਨੂੰ ਅਸੀਂ ਫ੍ਰੀਜ਼ ਕੀਤਾ ਹੈ। ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.